ਪਿਆਰੇ ਬੱਚੇ, ਸਤਿ ਸ਼੍ਰੀ ਅਕਾਲ। ਸਿਹਤ ਤੇ ਸਰੀਰਕ ਸਿੱਖਿਆ ਦੇ ਇਸ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ 10ਵੀਂ ਜਮਾਤ ਦਾ ਜਿਹੜਾ ਦੂਸਰਾ ਪਾਠ ਹੈ, ਭੌਤਿਕ ਚਿਕਿਤਸਾ ਫਿਜ਼ਿਓਥੈਰੇਪੀ, ਅੱਜ ਅਸੀਂ ਇਸ ਦੇ ਜਿਹੜੇ ਪਾਠ ਹੈ, ਇਸ ਦੇ ਪ੍ਰਸ਼ਨਾਂ ਉੱਪਰ ਅਸੀਂ ਨਿਸ਼ਾਨੀਆਂ ਲਗਾਉਣੀਆਂ ਹਨ। ਜੋ ਵੀ ਬੱਚੇ ਚੈਨਲ ਤੇ ਪਹਿਲੀ ਵਾਰ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਜਾਵੇ। 10ਵੀਂ ਜਮਾਤ ਦਾ ਜਿਹੜਾ ਪਹਿਲਾ ਪਾਠ ਹੈ, ਉਸ ਦੇ ਉੱਤਰਾਂ ਦੇ ਨਿਸ਼ਾਨੇ ਅਸੀਂ ਲਗਵਾ ਦਿੱਤੇ ਹਨ। ਜਿਹੜਾ ਵੀਡੀਓ ਦਾ ਲਿੰਕ ਹੈ, ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏ। ਆਓ ਅਸੀਂ ਆਪਣਾ ਜਿਹੜਾ ਅੱਜ ਦਾ ਵੀਡੀਓ ਸ਼ੁਰੂ ਕਰੀਏ। ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਇਸ 'ਚ ਟੋਟਲ 10 ਕੁਐਸਚਨ ਪੁੱਛੇ ਗਏ ਹਨ ਤੇ ਅਸੀਂ ਆਪਣੇ ਪਹਿਲੇ ਕੁਐਸਚਨ ਦੇਖਦੇ ਹਾਂ। ਸਾਡਾ ਪਹਿਲਾ ਕੁਐਸਚਨ ਹੈ ਜੋ ਕਿ ਇੱਕ ਖਾਲੀ ਥਾਂ ਹੈ। ਭੌਤਿਕ ਚਿਕਿਤਸਾ ਇੱਕ ਡੈਸ਼ ਤਰੀਕੇ ਨਾਲ ਇਲਾਜ ਕਰਨ ਦੀ ਪ੍ਰਕਿਰਿਆ ਹੈ। ਇਹਦਾ ਉੱਤਰ ਅਸੀਂ ਇਸ ਕਿਤਾਬ 'ਚ ਲੱਭਦੇ ਹਾਂ, ਪੇਜ ਨੰਬਰ 9 ਦੇ ਉੱਪਰ। ਬੱਚੇ, ਇਹ ਵੱਡੀ ਕਿਤਾਬ ਹੈ, ਠੀਕ ਹੈ ਜੀ, ਇਹ ਜ਼ਰੂਰ ਦੇਖ ਲੈਣਾ ਹੈ। ਪੇਜ ਨੰਬਰ 9 ਦੇ ਉੱਪਰ ਉੱਪਰੋਂ ਜਿਹੜੀ ਦੂਸਰੀ ਲਾਈਨ ਹੈ ਕਿ ਇਹ ਇੱਕ ਕੁਦਰਤੀ ਤਰੀਕੇ ਨਾਲ ਇਲਾਜ ਕਰਨ ਦੀ ਪ੍ਰਕਿਰਿਆ ਹੈ। ਜਿਹੜਾ ਆਨਸਰ ਹੈ ਉਹ ਹੈ ਕੁਦਰਤੀ। ਇਹ ਸਾਡਾ ਪਹਿਲੇ ਦਾ ਆਨਸਰ ਹੈ। ਅਸੀਂ ਇਸੇ ਚੈਪਟਰ ਦਾ ਜੋ Blog ਹੈ ਉਹ ਬਣਾ ਦਿੱਤਾ ਹੈ। Blog ਦਾ ਲਿੰਕ ਤੁਹਾਨੂੰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਦੂਸਰੇ ਪਾਰਟ ਦਾ Blog ਵੀ ਜਿਹੜਾ ਉਹ ਬਣ ਚੁੱਕਾ ਹੈ ਜੀ। ਸਾਰੇ ਜਿਹੜੇ ਪ੍ਰਸ਼ਨ ਦੇ ਉੱਤਰ ਹਨ ਉਹ ਅਸੀਂ ਲਿਖ ਦਿੱਤੇ ਹਨ, ਤੁਸੀਂ ਇਸ ਤੋਂ ਵੀ ਦੇਖ ਕੇ ਲਿਖ ਸਕਦੇ ਹੋ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਦੂਸਰਾ ਪ੍ਰਸ਼ਨ ਹੈ ਜੀ, ਭੌਤਿਕ ਚਿਕਿਤਸਾ ਵਿੱਚ ਭੌਤਿਕ ਸ਼ਬਦ ਦਾ ਕੀ ਅਰਥ ਹੈ? ਪੇਜ ਨੰਬਰ 9 ਦੇ ਉੱਪਰ ਪਹਿਲੀ ਲਾਈਨ ਵਿੱਚ ਦੱਸਿਆ ਹੈ, ਭੌਤਿਕ ਦਾ ਅਰਥ ਸਰੀਰ ਹੈ। ਇਹ ਸਾਡਾ ਦੂਸਰਾ ਉੱਤਰ ਹੈ। ਤੀਸਰਾ ਪ੍ਰਸ਼ਨ ਹੈ ਜੀ, ਮਾਲਿਸ਼ ਇਲਾਜ ਦੀ ਇੱਕ ਨਵੀਂ ਵਿਧੀ ਹੈ, ਕੀ ਇਹ ਸਹੀ ਹੈ ਜਾਂ ਗਲਤ ਹੈ? ਪੇਜ ਨੰਬਰ 9 ਦੇ ਉੱਪਰ ਭੌਤਿਕ ਚਿਕਿਤਸਾ ਇਲਾਜ ਦੀ ਇੱਕ ਪੁਰਾਤਨ ਵਿਧੀ ਹੈ, ਜਿਵੇਂ ਕਿ ਮਾਲਿਸ਼ ਕਰਨਾ, ਬਰਫ਼ ਦਾ ਟਕੋਰ ਆਦਿ। ਇਹਦਾ ਮਤਲਬ ਕੀ ਹੈ ਕਿ ਮਾਲਿਸ਼ ਕੋਈ ਪੁਰਾਣੀ ਵਿਧੀ ਹੈ, ਨਵੀਂ ਵਿਧੀ ਨਹੀਂ ਹੈ। ਇਹਦਾ ਮਤਲਬ ਇਹ ਜਿਹੜਾ ਹੈ ਇਹ ਗਲਤ ਹੈ। ਚੌਥਾ ਪ੍ਰਸ਼ਨ ਹੈ ਜੀ, ਹਾਈਡਰੋਥੈਰੇਪੀ ਕਿਸ ਨਾਲ ਸੰਬੰਧਿਤ ਹੈ? ਤੁਸੀਂ ਦੇਖ ਸਕਦੇ ਹੋ ਪਾਣੀ ਨਾਲ ਇਲਾਜ ਹਾਈਡਰੋਥੈਰੇਪੀ। ਇਹਦਾ ਮਤਲਬ ਕੀ ਹੈ ਕਿ ਜਿਹੜਾ ਹਾਈਡਰੋਥੈਰੇਪੀ ਹੈ ਉਹ ਪਾਣੀ ਨਾਲ ਸੰਬੰਧਿਤ ਹੈ। ਪਾਣੀ ਸਾਡਾ ਜਿਹੜਾ ਉਹ ਸਹੀ ਆਨਸਰ ਹੈ। ਇਸ ਤਰ੍ਹਾਂ ਸਾਡੇ ਜਿਹੜੇ ਆਬਜੈਕਟਿਵ ਟਾਈਪ ਕੁਐਸਚਨ ਨੇ ਉਹ ਪੂਰੇ ਹੁੰਦੇ ਨੇ। ਹੁਣ ਅਸੀਂ ਅਗਲੇ ਕੁਐਸਚਨ ਦੇਖਦੇ ਹਾਂ, ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਜਿਹਦੇ ਵਿੱਚੋਂ ਸਭ ਤੋਂ ਪਹਿਲਾ ਪ੍ਰਸ਼ਨ ਹੈ, ਭੌਤਿਕ ਚਿਕਿਤਸਾ ਦੀ ਪਰਿਭਾਸ਼ਾ ਲਿਖੋ। ਪੇਜ ਨੰਬਰ 9 ਦੇ ਉੱਪਰ ਇੱਥੋਂ ਲੈ ਕੇ ਇੱਥੇ ਤੱਕ ਇਹ ਸਾਡੇ ਜੋ ਹੈ ਪੰਜਵੇਂ ਪ੍ਰਸ਼ਨ ਦਾ ਉੱਤਰ ਹੈ। ਦੋਸਤੋ, ਇਹ 'ਚ ਦੋ ਡੈਫੀਨੇਸ਼ਨ ਦੱਸੀਆਂ ਗਈਆਂ ਹਨ, ਦੋਵਾਂ 'ਚ ਤੁਸੀਂ ਕੋਈ ਵੀ ਇੱਕ ਕਰ ਸਕਦੇ ਹੋ। ਵੈਸੇ ਜਿਹੜੀ ਉੱਪਰ ਵਾਲੀ ਉਹ ਸਭ ਤੋਂ ਆਸਾਨ ਤੇ ਸੌਖੀ ਹੈ, ਇਸ ਕਰਕੇ ਮੈਂ ਤੁਹਾਨੂੰ ਇਹੀ ਦੱਸ ਰਿਹਾ। ਛੇਵਾਂ ਪ੍ਰਸ਼ਨ ਹੈ ਜੀ, ਮਾਲਿਸ਼ ਕੀ ਹੈ? ਪੇਜ ਨੰਬਰ 11 ਦੇ ਉੱਪਰ ਇੱਥੋਂ ਲੈ ਕੇ ਇੱਥੇ ਤੱਕ ਇਹ ਜੋ ਸਾਡੇ ਛੇਵੇਂ ਪ੍ਰਸ਼ਨ ਦਾ ਉੱਤਰ ਹੈ ਜੀ। ਸੱਤਵਾਂ ਪ੍ਰਸ਼ਨ ਹੈ ਜੀ, ਰਗੜ ਤੇ ਨੋਟ ਲਿਖੋ। ਪੇਜ ਨੰਬਰ 13 ਦੇ ਉੱਪਰ ਉੱਪਰ ਨੂੰ ਜਾਓਗੇ, ਸਟਾਰਟਿੰਗ 'ਚ ਦਿੱਤਾ ਗਿਆ ਹੈ ਰਗੜ, ਇੱਥੋਂ ਲੈ ਕੇ, ਜਿਸ ਨੂੰ ਅਸੀਂ ਫ੍ਰਿਕਸ਼ਨ ਵੀ ਕਹਿੰਦੇ, ਇੱਥੋਂ ਲੈ ਕੇ ਇੱਥੇ ਤੱਕ, ਇਹ ਜੋ ਸਾਡੇ ਸੱਤਵੇਂ ਪ੍ਰਸ਼ਨ ਦਾ ਉੱਤਰ ਹੈ ਜੀ। ਅੱਠਵਾਂ ਪ੍ਰਸ਼ਨ ਹੈ ਜੀ, ਬਰਫ਼ ਨਾਲ ਇਲਾਜ ਕਿਵੇਂ ਕੀਤਾ ਜਾਂਦਾ ਹੈ? ਪੇਜ ਨੰਬਰ 13 ਉੱਪਰ ਇੱਥੋਂ ਲੈ ਕੇ ਇੱਥੇ ਤੱਕ ਅਤੇ ਇਸ ਦੇ ਨਾਲ ਹੀ ਇੱਥੋਂ ਲੈ ਕੇ ਪੇਜ ਨੰਬਰ 14 ਤੱਕ ਜਾਓ, ਇੱਥੋਂ ਤੱਕ। ਇਹ ਹੈ ਜੀ ਤੁਹਾਡੇ ਅੱਠਵੇਂ ਪ੍ਰਸ਼ਨ ਦਾ ਉੱਤਰ। ਨੌਵਾਂ ਪ੍ਰਸ਼ਨ ਹੈ ਜੀ, ਭੌਤਿਕ ਚਿਕਿਤਸਾ ਦਾ ਖੇਡਾਂ ਵਿੱਚ ਕੀ ਯੋਗਦਾਨ ਹੈ? ਪੇਜ ਨੰਬਰ 10 ਦੇ ਉੱਪਰ ਤੋਂ ਲੈ ਕੇ ਇੱਥੇ ਤੱਕ। ਇਹ ਜੀ ਸਾਡੇ ਨੌਵੇਂ ਪ੍ਰਸ਼ਨ ਦਾ ਉੱਤਰ ਹੈ। ਆਖਰੀ ਪ੍ਰਸ਼ਨ ਜੀ, ਭੌਤਿਕ ਚਿਕਿਤਸਾ ਦੀਆਂ ਕੋਈ ਪੰਜ ਤਕਨੀਕਾਂ ਵਿਸਥਾਰ ਨਾਲ ਲਿਖੋ। ਪੇਜ ਨੰਬਰ 10 ਔਰ 11 ਦੇ ਉੱਪਰ ਜਿਹੜਾ 10ਵਾਂ ਪ੍ਰਸ਼ਨ ਹੈ, ਇਸ ਦੇ ਉੱਤਰ ਹਨ, ਜਿਸ ਵਿੱਚ ਭੌਤਿਕ ਚਿਕਿਤਸਾ ਦੀਆਂ ਤਕਨੀਕਾਂ ਦੱਸੀਆਂ ਗਈਆਂ ਹਨ। ਟੋਟਲ 8 ਤਕਨੀਕਾਂ ਜਿਹੜੀਆਂ ਤੁਹਾਨੂੰ ਦੱਸੀਆਂ ਗਈਆਂ ਹਨ, ਇਹਨਾਂ ਵਿੱਚ ਤੁਸੀਂ ਕੋਈ ਵੀ ਪੰਜ ਜਿਹੜੀਆਂ ਹਨ ਉਹ ਕਰ ਸਕਦੇ ਹੋ। ਇੱਕ ਤੁਸੀਂ ਆਹ ਕਰ ਸਕਦੇ ਹੋ, ਇਲਾਜ ਵਾਲੇ ਕਸਰਤਾਂ ਇੱਕ, ਬਰਫ਼ ਨਾਲ ਇਲਾਜ 2, ਪਾਣੀ ਨਾਲ ਇਲਾਜ 3, 4 ਤੇ ਤਾਪ ਨਾਲ ਇਲਾਜ 5। ਇਹ ਟੋਟਲ ਤੁਸੀਂ ਜੋ ਹੈ 5 ਇੱਥੇ ਤੱਕ ਕਰ ਲਓ। ਇਹ ਤੁਹਾਡੇ 10ਵੇਂ ਪ੍ਰਸ਼ਨ ਦਾ ਉੱਤਰ ਹੈ। ਇਸ ਤਰ੍ਹਾਂ ਪਿਆਰੇ ਬੱਚੇ, ਅਸੀਂ ਜਿਹੜੇ ਦੂਸਰਾ ਪਾਰਟ ਹੈ ਉਸ ਦੇ ਨਿਸ਼ਾਨੇ ਲਗਾ ਰਹੀਆਂ ਹਾਂ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਮੈਸੇਜ ਕਰਕੇ ਮੈਨੂੰ ਪੁੱਛ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ, ਦੂਸਰੇ ਬੱਚਿਆਂ ਤੱਕ ਵੀ ਜ਼ਰੂਰ ਸ਼ੇਅਰ ਕਰੋ। Thank you.